ਫਾਂਸੀ ਦਿਓ ਫਾਂਸੀ ਦਿਓ 2000 ਦਾ ਫਾਂਸੀ ਦਿਓ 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 ਅੱਜ ਜਿਹੜਾ ਮਾਰਚ ਕੱਟਿਆ ਜਾ ਰਿਹਾ ਹੈ ਇਹ ਜਿਹੜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗਊ ਤਸਕਰੀ ਗਊ ਹਤਿਆਵਾਂ ਗਊ ਮਾਂ ਦਾ ਦੀ ਹੱਤਿਆ ਕੀਤੀ ਜਾ ਰਹੀ ਹੈ ਇਹ ਸ਼ਰਿਆਮ ਵੱਧ ਗਿਆ ਕੰਮ ਵੀ ਇਹ ਬੇਰੋਕ ਬੇਟੋਕ ਬਿਨਾਂ ਡਰ ਤੋਂ ਦੇਖੋ ਆ ਪਿਛਲੇ ਹਫਤੇ ਵੀ ਸਾਡੇ ਗੋਤਮ ਸ਼ਰਮਾ ਜੀ ਨੇ ਇਹਨਾਂ ਨੇ ਇੱਕ ਟਰੱਕ ਫੜਿਆ ਇਹ ਇਹ ਬਿਲਕੁਲ ਡਰਦੇ ਨਹੀਂ ਇਹ ਸਗੋਂ ਉਹਨਾਂ ਦੇ ਉੱਤੇ ਟਰੱਕ ਚੜਾਉਣ ਦੀ ਜਦ ਕਿ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਤੇ ਇਹ ਪ੍ਰਸ਼ਾਸਨ ਦੇ ਕੰਮ ਅੱਜ ਪਬਲਿਕ ਕਰ ਰਹੀ ਹੈ ਇਹ ਜਿਹੜੀ ਬਹੁਤ ਹੀ ਮੰਦ ਭਾਗੀਆਂ ਗੱਲਾਂ ਨੇ ਇਹ ਸਰਕਾਰਾਂ ਨੂੰ ਹੁਣ ਜਾਗਣਾ ਪਵੇਗਾ ਅੱਜ ਜਿਹੜਾ ਇਹ ਮਾਰਚ ਹੈ ਇਹ ਕੱਲਾ ਖੰਨੇ ਦੇ ਵਿੱਚ ਹੀ ਨਹੀਂ ਇਹ ਪੂਰੇ ਪੰਜਾਬ ਦੇ ਵਿੱਚ ਸਮੂਹ ਸਨਾਤਨੀਆਂ ਵੱਲੋਂ ਕੀਤਾ ਜਾ ਰਿਹਾ ਤੇ ਇਹ ਹੁਣ ਸਰਕਾਰਾਂ ਨੂੰ ਵੀ ਸਮੇਂ ਦੀਆਂ ਸਾਰੀਆਂ ਸਰਕਾਰਾਂ ਨੇ ਦੇਖੋ ਇਹ ਹਮੇਸ਼ਾ ਹੀ ਗਊ ਮਾਤਾ ਨੂੰ ਢੰਗੋਲਿਆ ਕੀਤਾ ਤੇ ਸਾਡੀ ਇਹ ਸਰਕਾਰ ਅੱਗੇ ਪੁਰਜੋਰ ਮੰਗ ਹੈ ਕਿ ਅੱਜ ਤੋਂ ਇਹ ਸਾਬਤ ਤੁਹਾਡੇ ਸਾਹਮਣੇ ਦਿਖ ਰਿਹਾ ਹੈ ਵੀ ਅੱਜ ਹਿੰਦੂ ਜਾ ਚੁੱਕਿਆ ਇਹ ਸਰਕਾਰਾਂ ਕਿਸੇ ਭਲੇਖੇ ਚ ਨਾ ਰਹਿਣ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਐਡੀਟੇਸ਼ਨ ਜਿਹੜਾ ਹੋ ਰਿਹਾ ਹੈ ਇਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਆ ਤੁਹਾਡੇ ਸਾਹਮਣੇ ਅੱਜ ਸਾਰਾ ਸਨਾਤਨੀ ਸਾਰੇ ਇੱਥੇ ਇੱਕ ਝੁੱਟ ਸਾਰੇ ਦਿਖਾਈ ਦੇ ਰਹੇ ਨੇ ਤੇ ਇਸ ਜਿਹੜੀ ਆ ਦੋ ਮਾਤਾ ਦੀਆਂ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ ਇਹ ਹਰ ਹਾਲਤ ਦੇ ਵਿੱਚ ਪੂਰੀਆਂ ਕੀਤੀਆਂ ਜਾਣ ਅੱਜ ਅਸੀਂ ਇੱਕ ਚੇਤਾਵਨੀ ਪੱਤਰ ਦੇਣ ਜਾ ਰਹੇ ਆ ਵੀ ਜੇਕਰ ਸਰਕਾਰ ਨੇ ਇਸ ਵੱਲ ਹੁਣ ਨਾ ਧਿਆਨ ਦਿੱਤਾ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਤਿੱਖਾ ਕੀਤਾ ਜਾਊਗਾ ਕਿਉਂਕਿ ਇਹ ਹੁਣ ਸਰਕਾਰ ਮੈਂ ਦੁਬਾਰਾ ਫੇਰ ਚੇਤਾਵਨੀ ਦਿੰਦਾ ਵੀ ਸਰਕਾਰ ਇਸ ਗੱਲ ਨੂੰ ਬਿਲਕੁਲ ਹੁਣ ਭੁੱਲ ਜਾਵੇ ਅੱਜ ਪੰਜਾਬ ਦਾ ਹਿੰਦੂ ਜਾਗ ਚੁੱਕਿਆ ਹੈ ਅੱਜ ਹਿੰਦੂਆਂ ਦੇ ਮਸਲਿਆਂ ਨੂੰ ਬਿਲਕੁਲ ਵੀ ਅੰਗੋਲਿਆ ਹੋਣ ਨਹੀਂ ਦਿੱਤਾ ਜਾਊਗਾ ਜੈ ਸ਼੍ਰੀ ਰਾਮ ਜੈ ਗੋਉਰਮਾ ਜੈ ਬੰਦੀ ਧਰਮ बर्दाश्त करेंगे इस पर ना